ਮੇਲ ਬਿਆਲੇ ਉਤੋਂ ਚਲੋ ਬਾਹਰ ਤੇਰਾ ਹਰ ਇੱਕ ਜਗਤ ਤੇ ਆ ਦੇ ਆ ਉਹ ਇੱਕ ਮਾਂਚੋਕ ਐਸਐਸਪੀ ਸਾਹਿਬ ਪਟਿਆਲਾ ਸ਼੍ਰੀਵਰੋਣ ਸ਼ਰਮਾ ਜੀ ਆਈਪੀਐਸ ਅਫਸਰ ਪਟਿਆਲਾ ਉਹਨਾਂ ਦੀ ਅਗਵਾਈ ਹੇਠ ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਵਿੱਚ ਆ ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਐਸਐਚਓ ਕੋਤਵਾਲੀ ਨਾਬਾ ਸਰਜੀਵ ਸਿੰਘ ਛੀਮਾ ਉਹਨਾਂ ਨੇ ਇੱਕ ਇਤਲਾ ਮਿਲੀ ਤੇ ਉਹਨਾਂ ਨੂੰ ਵੀ ਫਲਾਨੀ ਜਗ੍ਹਾ ਜਿਹੜੀ ਹੈਗੀ ਆ ਮੈਡੀਕਲ ਸ਼ਾਪ ਆ ਉੱਥੇ ਇਤਲਾਮ ਮਿਲੀ ਸੀ ਕਿ ਉੱਥੇ ਅਨਲੀਗਲੀ ਜਿਹੜੀਆਂ ਗੋਲੀਆਂ ਜਿਹੜੀਆਂ ਨਸ਼ੇ ਦੀਆਂ ਗੋਲੀਆਂ ਆ ਉਹ ਕਾਫੀ ਸੇਲ ਹੁੰਦੀਆਂ ਆ ਤੇ ਉਸ ਤੋਂ ਬਾਅਦ ਐਫਐਸਓ ਸਰਪਜੀਤ ਸਿੰਘ ਦੀ ਐਸਐਚਓ ਕਤਵਾਲੀ ਨਾਪਾ ਉਹਨਾਂ ਨੇ ਡਰੱਗ ਇਨਸਪੈਕਟਰ ਨੂੰ ਨਾਲ ਲੈ ਕੇ ਉਸ ਮੈਡੀਕਲ ਸਟੋਰ ਦੇ ਉੱਪਰ ਰੇਡ ਕੀਤੀ ਆ ਰੇਡ ਕਰਨ ਦੇ ਉੱਪਰ ਸਾਨੂੰ ਜਿਹੜੀਆਂ ਸੀ ਉੱਥੋਂ 10 ਗੋਲੀਆਂ ਦੇ ਪੱਤੇ ਜਿਹੜੇ ਸੀ ਉੱਥੋਂ ਮਿਲ ਗਏ ਸੀ ਜਿਹੜੇ ਕਿ ਐਨਡੀ ਦੇ ਵਿੱਚ ਫਾਲ ਕਰਦੇ ਆ ਉਹਦੇ ਵਿੱਚ ਹੈਗਿਆ ਜੀ ਡਰਾਮਾਡੋਲ ਕਰੋਵਲ ਡੈਲ ਜਿਹੜੀਆਂ ਹੈਗੀਆਂ ਉਹ ਦੋਨੋਂ ਹੀ ਐਂਡਿੰਗ ਦੇ ਵਿੱਚ ਫਾਲ ਕਰਦੀਆਂ ਤੇ ਉੱਥੋਂ ਸਾਨੂੰ ਦਸ ਪੱਤੇ ਜਿਹੜੇ ਸੀ ਰਿਕਵਰ ਹੋ ਕੇ ਉਸ ਤੋਂ ਬਾਅਦ 19 ਦਾ ਜਿਹੜਾ ਬਿਆਨ ਦਿੱਤਾ ਸੀ ਉਹਦੇ ਤਹਿਤ ਅਤੀ ਉਹਦੇ ਘਰ ਦੇ ਵਿੱਚ ਗਿਆ ਤੇ ਘਰ ਦੇ ਵਿੱਚ ਜਾਣ ਤੋਂ ਬਾਅਦ ਸਾਨੂੰ ਉੱਥੋਂ 11740 ਜਿਹੜੀਆਂ ਸੀ ਹੋਰ ਜਿਹੜੀਆਂ ਨਸ਼ੀਲੀਆਂ ਗੋਲੀਆਂ ਸੀ ਉੱਥੋਂ ਬਰਾਮਦ ਹੋਈਆਂ ਤਾਂ ਉਸ ਤੋਂ ਬਾਅਦ ਮਕਦਮਾ ਜਿਹੜਾ ਦਰਜ ਕੀਤਾ ਜੀ ਆ ਐਫ ਆਈ ਆਰ ਨੰਬਰ ਹੈਗਾ ਆ 87 /22 ਤੇ ਇਹਦੇ ਵਿੱਚ ਅਸੀਂ ਅੰਡਰ ਸੈਕਸ਼ਨ ਜਿਹੜਾ ਹੈਗਾ ਆ 22 29 61 ਤੇ ਪੰਜਾਬੀ ਜਿਹੜਾ ਉਹ ਲਗਾਇਆ ਹੋਇਆ ਹੈਂਡੀ ਕਾ ਜੀ ਤੇ ਬਾਪ ਬੇਟੀ ਨੇ ਜਿਹੜੇ ਇਹ ਕੰਮ ਕਰਦੇ ਕਿ ਜੀ ਹਾਂ ਜੀ ਇਹ ਦੋਨੋਂ ਹੀ ਬਾਪ ਬੇਟਾ ਹੈਗਾ ਇਹਨਾਂ ਦਾ ਨਾਮ ਹੈਗਾ ਆ ਮਨਪ੍ਰੀਤ ਸਿੰਘ ਪੁੱਤਰ ਪ੍ਰਤਾਪ ਸਿੰਘ ਆ ਮਕਾਨ ਨੰਬਰ ਹੈਗਾ 267 ਪਾਂਡੂ ਸਰ ਮੁਹੱਲਾ ਨਾਪਾ ਇੱਥੋਂ ਦੇ ਹੀ ਰਹਿਣ ਵਾਲੇ ਬਾਪਰ ਦਾ ਨਾਮ ਕੀ ਹੈ ਜੀ ਆ ਫਾਦਰ ਦਾ ਨਾਮ ਹੈਗਾ ਜੀ ਆ ਪ੍ਰਤਾਪ ਸਿੰਘ ਤਾਂ ਬੜਾ ਗੋਲੀਆਂ ਦੀ ਕੁੱਲ ਕੁਆਂਟੀਟੀ ਕਿੰਨੀ ਆ ਦੱਸਿਓ ਗੋਲੀਆਂ ਜਿਹੜੀਆਂ ਹੈਗੀਆਂ ਕਿ 11740 ਦੇ ਕਿੰਨੇ ਟਾਈਮ ਤੋਂ ਕੰਮ ਕਰ ਰਿਹਾ ਸੀ ਜੀ ਇਹਨਾਂ ਤੇ ਜੀ ਇਹਨਾਂ ਦਾ ਬ੍ਰਦਰ ਹੈ ਜਿਹੜਾ ਪ੍ਰਤਾਪ ਸਿੰਘ ਦਾ ਉਹ ਪਹਿਲਾਂ ਵੀ ਇੱਕ ਐਂਡੀ ਦੇ ਸੇਮ ਮਕਦਮੇ ਦੇ ਵਿੱਚ ਜਿਹਦੇ ਤੇ ਪਹਿਲਾਂ ਵੀ ਆ ਗਿਆ ਉਹ ਆਈ ਥਿੰਕ ਹਲੇ ਵੀ ਜੇਲ੍ਹ ਦੇ ਵਿੱਚ ਹੀ ਆ ਤੇ ਇਹਦੇ ਬ੍ਰਦਰ ਦੇ ਉੱਪਰ ਪਹਿਲਾਂ ਹੀ ਸੇਮ ਜਿਹੜਾ ਸੀ ਐਫ ਆਈ ਆਰ ਹੋਈ ਆ ਇਹ ਪੂਰਾ ਪਰਿਵਾਰ ਹੈ ਮਤਲਬ ਇਨਵੋਲਵ ਆ ਜਿਹੜਾ ਹੈ ਨਸ਼ੇ ਦੇ ਨਾਲ ਆ ਆ ਸਾਹਮਣੇ ਤੇ ਹੀ ਆਇਆ ਜਿਵੇਂ ਆ ਬੇਟਾ ਵੀ ਉੱਥੇ ਜਾਂ ਮੈਡੀਕਲ ਸ਼ਾਪ ਤੇ ਬੈਠਦਾ ਤੇ ਫਾਦਰ ਵੀ ਉੱਥੇ ਹੀ ਬੈਠਦਾ ਆ ਪਹਿਲਾਂ ਜਿਹੜਾ ਇਹਦਾ ਪ੍ਰਤਾਪ ਸਿੰਘ ਹੈ ਇਹਦਾ ਬ੍ਰਦਰ ਜਿਹੜਾ ਉਹ ਵੀ ਸੇਮ ਐਂਟੀ ਦੇ ਮਕਦਮੇ ਦੇ ਵਿੱਚ ਗੋਲੀਆਂ ਜਿਹੜਾ ਸੀ ਸ਼ਾਪ ਦੇ ਵਿੱਚ ਰੱਖਦਾ ਸੀ ਵੇਚਦਾ ਸੀ ਤਾਂ ਰੇਡ ਕਰਨ ਦੇ ਉੱਪਰ ਇਹ ਸਾਰੀਆਂ ਜਿਹੜੀਆਂ ਦਵਾਈਆਂ ਸਾਨੂੰ ਜਿਹੜੀਆਂ ਮਿਲੀਆਂ ਜਾਂ ਕਿਹਦੇ ਕੀ ਸਾਹਮਣੇ ਆਇਆ ਕਿ ਕਿੰਨੇ ਟਾਈਮ ਤੋਂ ਕਰਦੇ ਸੀ ਨੋਜਵਾਨੀ ਨੂੰ ਕਿਵੇਂ ਕਰਕੇ ਕਰਦਾ ਆ ਉਹ ਤੇ ਕ ਇਨਵੈਸਟੀਗੇਸ਼ਨ ਦਾ ਪਾਰਟ ਆ ਤੇ ਉਹ ਅਸੀਂ ਕਰਾਂਗੇ ਪਤਾ ਲੱਗ ਜਾਊਗਾ ਕਿ ਇਹ ਕਿੰਨੇ ਟਾਈਮ ਤੋਂ ਕਰ ਰਿਹਾ ਹੈ ਔਰ ਇਹ ਪਿੱਛੋਂ ਕਿੱਥੋਂ ਲੈ ਕੇ ਆਉਂਦਾ ਇੰਨੀ ਵੱਡੀ ਕਵਾਂਟੀਟੀ ਦੇ ਵਿੱਚ ਉਥੇ ਨਹੀਂ ਰੱਖ ਸਕਦੇ ਤੇ ਉਹ ਇੱਕ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਉਹ ਬਾਅਦ ਚ ਪਤਾ ਲੱਗਣਾ ਅਕੋਰਡਿੰਗ ਕਿੰਨਾ ਫੜਾਇਆ ਜੀ ਕੈਸ਼ ਹੈਗਾ ਜੀ 2 ਲੱਖ 7000 ਅਕੋਰਡਿੰਗ ਟੂ ਰੂਲ ਮੈਡੀਕਲ ਸ਼ਾਪ ਵਾਲੇ ਕਿੰਨਾ ਕੁ ਰੱਖ ਸਕਦੇ ਨੇ ਇੱਕ ਕਵਾਂਟੀਟੀ ਨਹੀਂ ਡਰਗ ਇਨਫੈਕਟਿਡ ਆ ਸਕਦਾ ਜਿੰਨਾ ਤੱਕ ਮੈਨੂੰ ਪਤਾ ਹੈ ਕਿ ਤੁਸੀਂ ਨਸ਼ੇ ਦੀਆਂ ਜਿਹੜੀਆਂ ਗੋਲੀਆਂ ਜਿਹੜੀਆਂ ਬੈਣ ਆ ਉਹ ਤੁਸੀਂ ਨਹੀਂ ਰੱਖ ਸਕਦੇ ਨੰਮ ਨਾਪਾ ਪੁਲਿਸ ਤੋਂ ਬਿਨਾ ਵੀ ਹੋਰ ਕੋਈ ਟੀਮਾਂ ਆਈਆਂ ਸੀ ਨਾਲ ਹਾਂਜੀ ਇਹਦੇ ਵਿੱਚ ਡਰੱਗ ਇਨਫੈਕਟਰ ਜਿਹੜਾ ਪਟਿਆਲੇ ਦਾ ਸੀ ਉਹ ਆਇਆ ਸੀ ਨਾਲ ਉਹਨੂੰ ਨਾਲ ਲੈ ਕੇ ਹੀ ਅਸੀਂ ਜਿਹੜਾ ਕਿ ਰੇਡ ਕਰਨ ਐਫਐਸਓ ਸਭ ਕਰਦੇ ਹੀ ਤੇ ਨਾਲ ਡੀਐਸਪੀ ਸਾਹਿਬ ਵੀ ਇਕਾਈਤੀ ਪਟਿਆਲੇ ਤੋਂ ਤੇ ਉਹਨਾਂ ਨੇ ਰੇਡ ਕਰਵਾਈ ਸੀ ਨਾਲ ਤੇ ਹੁਣ ਕੀ ਅਸੀਂ ਜਿਹੜਾ ਕੀਤਾ ਹੈਗਾ ਆ ਐਨਡੀ ਦੇ ਵਿੱਚ ਆਉਂਦੀਆਂ ਰਾਮ ਜਿਹੜੇ 22 ਦੇ ਤਹਿਤ ਜਿਹੜੀ ਐਫਐ ਜਿਹੜੇ ਦਰਜ ਕੀਤੀ ਆ ਹੋਰ ਕੋਈ ਮੈਡੀਕਲ ਸ਼ਾਪਸ ਨੂੰ ਕੀ ਇੰਟੀਮੇਸ਼ਨ ਆ ਤੁਹਾਡੇ ਵੱਲੋਂ ਜੇ ਕੋਈ ਹਜੇ ਵੀ ਇਸ ਇਸ ਤਰ੍ਹਾਂ ਦੇ ਸੰਦੇਸ਼ ਕਰਦੇ ਆ ਇਹ ਵੀ ਸਾਫ਼-ਸਾਫ਼ ਧਾਰਿਆਂ ਨੂੰ ਹੀ ਪਤਾ ਆ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੇ ਇੱਕ ਮਹਿੰਮ ਚਲਾਈ ਹੋਈ ਆ ਨਸ਼ਿਆਂ ਨੂੰ ਬਿਲਕੁਲ ਹੀ ਪੰਜਾਬ ਦੇ ਵਿੱਚੋਂ ਫ੍ਰੀ ਕਰਨਾ ਆ ਤੇ ਜਿਹੜਾ ਵੀ ਇਦਾਂ ਦੀ ਤੀਜ ਰੱਖੂਗਾ ਜਿਹੜੀ ਬੈਨ ਹੈਗੀ ਆ ਤੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਊਗੀ ਮੈਂ ਸਾਰੇ ਮੈਡੀਕਲ ਸ਼ਾਪ ਵਾਲਿਆਂ ਨੂੰ ਇਹੀ ਕਹਿਣਾ ਚਾਹੂਗੀ ਕਿ ਜਿਹੜੀਆਂ ਬੈਨ ਹੈਗੀਆਂ ਉਹਨਾਂ ਨੂੰ ਤੁਸੀਂ ਆਪਣੇ ਸ਼ਾਪ ਦੇ ਉੱਪਰ ਨਾ ਰੱਖੋ ਜਿਹਦੀ ਰਕਮ 2,70,000 ਦੀ ਤੀਜ ਉੱਜਰੀ ਘਰ ਦੇ ਵਿੱਚੋਂ ਰਿਕਵਰੀ ਹੋਈ ਆ 2,70,000 ਦਾ ਮਤਲਬ ਨਸ਼ਾ ਵੇਚ ਕੇ ਜਿਹੜੀ ਇਹ ਸਾਰੀ ਉਹ ਵੀ ਹਾਂਜੀ ਨਸ਼ਾ ਵੇਚ ਕੇ ਹੀ ਗੋਲੀਆਂ ਵੇਚ ਕੇ ਹੀ ਜਿਹੜਾ ਪ੍ਰਯੋਗ ਕਰਦੇ ਵਿੱਚ ਮਿਲੀ